ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਕੁ ਹੈ? ਸੋ ਅਸੀਂ ਇੱਕਦਮੀ ਹਾਂ। ਜਦੋਂ ਵਰਤਮਾਨ ਨੂੰ, ਅੱਜ ਨੂੰ ਸੰਭਾਲਾਂਗੇ, ਭਵਿੱਖ ਸੋਹਣਾ ਬਣ ਕੇ ਆਏਗਾ। ਸਾਡੇ ਦਿਲ 'ਚ ਕੀ ਚੱਲਦਾ ਹੈ? ਜਾਂ ਜੋ ਬੀਤ ਚੁੱਕਾ ਹੈ, ਭੂਤਕਾਲ ਹੈ, ਉਹਦੀਆਂ ਗੱਲਾਂ, ਜਾਂ ਅਗਾਂਹ ਭਵਿੱਖ ਦੀਆਂ ਗੱਲਾਂ, ਇਹ ਸਾਡੇ ਮਨ 'ਚ ਡਰ ਬਣੇ ਹੋਏ ਹਨ। ਇਹ ਕਈ ਤਰ੍ਹਾਂ ਦੇ ਡਰ ਹਨ। ਇਹ ਇਹ ਲਹਿਰਾਂ ਨਹੀਂ ਰੁਕਣੀਆਂ। ਮੈਂ ਆਹ ਕੰਮ ਹੋਏਗਾ, ਫਿਰ ਨਾਮ ਜਪਾਂਗਾ, ਫਿਰ ਅੰਮ੍ਰਿਤ ਛਕਾਂਗਾ। ਨਹੀਂ, ਤੂੰ ਕਿਸ਼ਤੀ ਨੂੰ ਚੱਪੂ ਮਾਰ, ਤੂੰ ਮਿਹਨਤ ਕਰ। ਸੋ ਨਿਰੇ ਸੁਪਨੇ ਦੇਖਣੇ ਨਹੀਂ ਗੱਲ ਬਣਨੀ। ਸੁਪਨੇ ਪੂਰੇ ਕਰਨ ਲਈ ਮਿਹਨਤ ਕਰਨੀ ਪਏਗੀ, ਹੱਡਾਂ ਨੂੰ ਭੰਨਣਾ ਪਏਗਾ, ਖੂਨ ਪਸੀਨੇ ਦੀ ਕਮਾਈ ਕਰਨੀ ਪਏਗੀ। ਇਹ ਦੁੱਖ ਦਾ ਬੀਜ ਕੀ ਹੈ? ਪਾਪ। ਪਾਪ ਦਾ ਬੀਜ ਕੀ ਹੈ? ਅਪਰਾਧ ਦਾ ਬੀਜ ਹੈ ਪਾਪ। ਅੱਜ ਜੇ ਕਿਸੇ ਨੂੰ ਦੁੱਖ ਦੇ ਰਹੇ ਹਾਂ, ਤੈਨੂੰ ਵਾਪਸ ਤੇਰੀ ਝੋਲੀ 'ਚ ਮਿਲੇਗਾ। ਕਿਸੇ ਲਈ ਕੰਡੇ ਖਿਲਾਰ ਰਹੇ ਹਾਂ, ਇਹ ਤੈਨੂੰ ਰੋੜੇ ਚੁੱਭਣਗੇ। ਸੋ ਤੈਨੂੰ ਵਾਪਸ ਮਿਲੇਗਾ। ਅਸੀਂ ਸਾਰੀ ਗੰਦਗੀ ਮੈਲ ਸਮੁੰਦਰ 'ਚ ਫੈਂਕਤੀ ਸ਼ਹਿਰ ਦੀ, ਸਮੁੰਦਰ ਨੇ ਛੱਲ ਮਾਰੀ, ਫਿਰ ਸਾਡੀ ਵਾਪਸ ਝੋਲੀ 'ਚ ਸਾਰੀ ਗੰਦਗੀ ਆ ਗਈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸੋ ਇਹ ਆਪਣੇ ਆਪ ਨੂੰ ਸਮਝਣਾ ਪਏਗਾ। ਜਿਨ੍ਹਾਂ ਦਿਸੰਦੜੇ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ, ਹਉ ਢੁਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਇਹ ਵਿਰਲੇ ਹਨ। ਇਹ ਪਹਾੜੀ ਤੇ ਚੜ੍ਹਨਾ ਹੈ, ਰਸਤਾ ਵੀ ਔਖਾ ਹੈ, ਭੀੜਾ ਹੈ। ਸੋ ਭੀੜ ਵੀ ਨਹੀਂ ਹੈ ਇੱਧਰ, ਸੱਚ ਦੇ ਗਾਹਕ ਵਿਰਲੇ ਹਨ। ਸੋ ਇਹ ਸਭ ਤੋਂ ਵੱਡਾ ਕੌਣ ਹੈ? ਸਭ ਤੋਂ ਵੱਡਾ ਪਰਮੇਸ਼ਰ ਹੈ। ਉਹ ਤੋਂ ਵੱਡਾ ਹੈ ਕੋਈ? ਉਹਦੀ ਹੋਂਦ ਵੱਡੀ ਹੈ। ਇਹ ਸਮਝਣਾ ਪਏਗਾ, ਬੀਜ ਬੀਜਣਾ ਪਏਗਾ। ਦੋ ਫਾੜ ਬੀਜ ਦਾਲ ਬਣੀ ਨਹੀਂ ਉੱਗਣਾ, ਇਹ ਭੁੱਜਿਆ ਬੀਜ ਵੀ ਨਹੀਂ ਉੱਗਣਾ, ਇਹ ਪੁੱਠੇ ਭਾਂਡੇ 'ਚ ਕੁਛ ਨਹੀਂ ਸਮਾਣਾ। ਸਾਰਾ ਖੇਲ ਭਾਵਨਾ ਦਾ ਹੈ, ਮਨ ਦਾ ਹੈ, ਇਹ ਖੋਪਰੀ ਦਾ ਹੈ। ਖੋਪਰੀ ਸਾਡੀ ਉਲਟੀ ਹੈ। ਸੋ ਦਿਲ ਇਹਨੇ ਸੀਟੀ ਵਜਾਣੀ ਹੈ ਜੋ ਬੱਸ ਦਾ ਕੰਡਕਟਰ ਚਲਾਉਂਦਾ ਹੈ। ਉੱਪਰ ਸਿਰ ਤੇ ਠਾਕਰ ਹੈ, ਇਹ ਸਰੀਰ ਨੂੰ ਚਲਾ ਰਿਹਾ ਹੈ। ਧੁਨ ਤੋਂ, ਧੁਨੀ ਤੋਂ ਧੁਨ ਵੱਜੇਗੀ, ਹੌਲੀ ਹੌਲੀ ਜਾਂਦੀ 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 ਦਿਲ ਤੇ ਸ਼ਬਦ ਬਣੇਗਾ। ਫਿਰ ਅਗਾਂਹ ਜਾਂਦੇ ਜਾਂਦੇ ਕੰਠ ਤੱਕ, ਗਲੇ ਤੱਕ। ਸੋ ਸ਼ਬਦ ਕੀ ਹੈ? ਪਹਿਲੋਂ ਮਨੁੱਖ ਨੇ ਨਹੁੰਆਂ ਦੇ ਹਥਿਆਰ ਬਣਾਏ, ਦੰਦਾਂ ਦੇ ਹਥਿਆਰ ਬਣਾਏ, ਹੌਲੀ ਹੌਲੀ ਵਿਕਾਸ ਹੋਇਆ। ਫਿਰ ਇਹ ਸਲੋਤਰ ਘੜ ਲਿਆ, ਡੰਡਾ ਘੜ ਲਿਆ, ਹੌਲੀ ਹੌਲੀ ਤਿੱਖਾ ਹਥਿਆਰ, ਗੰਡਾਸਾ, ਕਿਰਪਾਨ, ਹੌਲੀ ਹੌਲੀ ਬੰਦੂਕਾਂ, ਟੈਂਕ, ਬਹੁਤ ਕੁਛ ਅੱਜ ਆ ਗਿਆ। ਸੋ ਪੁਰਾਣਾ ਕੁਛ ਵੀ ਨਹੀਂ ਸੀ ਆਉਂਦਾ। ਇਹ ਸਦੀਆਂ ਤੋਂ ਸਭ ਕੁਛ ਉਹੀ ਹੈ, ਉਹੀ ਸੂਰਜ ਹੈ, ਉਹੀ ਕਿਰਨ ਹੈ, ਕੁਛ ਨਹੀਂ ਬਦਲਿਆ। ਸੋ ਅਸੀਂ ਮਨੁੱਖ ਬਦਲ ਗਏ, ਬਦਲਣਾ ਵੀ ਚਾਹੀਦਾ ਹੈ। ਸੋਚ ਜਦੋਂ ਬਦਲੇਗੀ, ਮਨੁੱਖ ਬਦਲੇਗਾ, ਯੁੱਗ ਬਦਲੇਗਾ। ਅੱਕਾ ਤੇਰੀ ਖੱਖੜੀ ਕੋਈ ਅੰਬ ਨਾ ਆਖੈ। ਅਸੀਂ ਮਨੁੱਖ ਹਾਂ, ਜੇ ਮਨੁੱਖ ਦੀ ਬਦਬੂ ਨਹੀਂ ਨਾ ਆਉਂਦੀ, ਜੇ ਮਨ ਨੂੰ ਨਹੀਂ ਨਾ ਸਮਝਿਆ, ਫਿਰ ਪਸ਼ੂ ਹਾਂ, ਦੋ ਲੱਤਾਂ ਵਾਲੇ। ਸੋ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ। ਅਰਦਾਸ ਪ੍ਰਵਾਨ ਹੈ ਜੇ ਸਾਡੀ ਤਿਆਰੀ ਹੈ। ਸੋ ਤਿਆਰੀ ਕਰਨੀ ਪਏਗੀ, ਉੱਦਮ ਕਰਨਾ ਪਏਗਾ। ਇੱਕ ਇੱਕ ਕਿਲੋਮੀਟਰ ਕਰਕੇ ਰਸਤਾ ਘਟੇਗਾ, ਬਾਹਰੋਂ ਘਰ ਨੂੰ ਆਉਣਾ ਹੈ। ਇਹ ਸੁੰਨੇ ਸੁੰਜੇ ਘਰ ਦਾ ਪ੍ਰਾਹੁਣਾ ਜੋ ਆਇਆ ਜੋ ਨਾ ਆਇਆ।
ਸੋ ਸਾਰਾ ਸਾਡੇ ਸੋਚ ਤੇ ਖੜਾ ਹੈ। ਇਹ ਜੋ ਇਹ ਗੋਰਾ ਹੈ, ਉੱਥੋਂ ਦਾ ਵਾਤਾਵਰਨ ਉਹੋ ਜਿਹਾ ਹੈ। ਸੋ ਜੇ ਠੰਡਾ ਇਲਾਕਾ ਹੈ, ਜੇ ਗਰਮੀ ਹੈ, ਫਿਰ ਕਾਲਾ ਰੰਗ ਹੋ ਜਾਣਾ ਹੈ। ਸੋ ਇਹ ਸੂਰਜ ਦੀਆਂ ਕਿਰਨਾਂ ਆਉਂਦੀਆਂ ਹਨ, ਚਿੱਟੇ ਨੂੰ ਚਿੱਟਾ ਵਿਖਾ ਸਕਦੀਆਂ ਹਨ। ਸੋ ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਬਦਲਦੇ ਨਹੀਂ, ਆਪਣੇ ਆਪ ਨੂੰ ਢਾਲਦੇ ਨਹੀਂ, ਇਹ ਘਾੜਤ ਘੜਨੀ ਪਏਗੀ। ਸਭ ਤੋਂ ਮੈਂ ਆਪਣੇ ਆਪ ਨੂੰ ਜਾਣਦਾ ਹਾਂ, ਆਪਣੀ ਜਾਣ ਪਛਾਣ ਕਰਨੀ ਪਏਗੀ। ਸਾਰੀ ਵੀਡੀਓ ਮੇਰੇ ਵਾਸਤੇ, ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ। ਸੋ ਇਹ ਗਧਾ ਬਿਰਤੀ, ਸੱਪ ਬਿਰਤੀ, ਕੂਕਰ ਬਿਰਤੀ, ਗਿੱਦੜ ਬਿਰਤੀ, ਇਹ ਸੁਭਾਅ ਹਨ ਸਾਡੇ। ਸੋ ਇਹਦੇ ਨਾਲ ਸੂਰਾ ਬਣਨਾ ਪਏਗਾ, ਭਗਤ ਬਣਨਾ ਪਏਗਾ, ਸੰਘਰਸ਼ ਕਰਨਾ ਪਏਗਾ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਦਾ ਆ ਪ੍ਰਕਾਸ਼ ਦਿਹਾੜਾ, ਅਤੇ ਧੰਨ ਧੰਨ ਸ੍ਰੀ ਗੁਰੂ ਸ਼੍ਰੋਮਣੀ ਭਗਤ ਭਗਤ ਕਬੀਰ ਜੀ ਦਾ। ਸੋ ਲੱਖਾਂ ਵਾਰੀ ਉਹਨਾਂ ਨੂੰ ਬਲਿਹਾਰਨੇ ਜਾਂਦੇ ਹਾਂ, ਜਿਨ੍ਹਾਂ ਨੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾ ਕੇ ਇਹ ਸੰਘਰਸ਼ ਵਾਲੀ ਜ਼ਿੰਦਗੀ। ਸੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਮੈਂ ਤਾਂ ਸਾਰਿਆਂ ਨੂੰ ਦੋਸਤ ਸਮਝਦਾ ਹਾਂ, ਮਿੱਤਰ ਸਮਝਦਾ ਹਾਂ, ਸੱਜਣ, ਜੇ ਅਗਲਾ ਹੀ ਨਹੀਂ ਦੇਖਦਾ। ਸੋ ਸਾਡੀ ਦ੍ਰਿਸ਼ਟੀ ਕਿਹੋ ਜਿਹੀ ਹੈ, ਵੇਖਣੀ ਕਿਹੋ ਜਿਹੀ ਹੈ, ਉਹਦੇ ਤੇ ਹੈ ਸਭ ਕੁਝ। ਸਾਰਾ ਖੇਲ ਹੈ ਭਾਵਨਾ ਦਾ, ਸੋਚ ਦਾ। ਸੋਚ ਬਦਲੇਗੀ, ਯੁੱਗ ਬਦਲਣਗੇ, ਸਮਾਂ ਬਦਲੇਗਾ, ਸੋ ਮੌਸਮ ਵੀ ਬਦਲਦੇ ਹਨ, ਸਭ ਕੁਛ ਸੱਚ ਪਰਮੇਸ਼ਰ ਇਹ ਨਿਤ ਨਵਾਂ ਹੈ, ਸੋ ਅਪਡੇਟ ਹੋ ਰਿਹਾ ਹੈ। ਸੋ ਅਸੀਂ ਵੀ ਜੋ ਪੈਦਾ ਹੋਏ ਆ, ਬਚਪਨ, ਜਵਾਨੀ, ਬੁਢਾਪਾ, ਆਖਰੇ ਰਗਰੇ ਸੰਸਾਰ ਨੂੰ ਛੱਡ ਕੇ ਜਾਣਾ, ਸਰੀਰ ਦੀ ਯਾਤਰਾ ਖਤਮ ਹੋ ਜਾਣੀ ਹੈ, ਪਰ ਮਨ ਦੀ ਨਹੀਂ, ਇਹਦੀ ਯਾਤਰਾ ਨਹੀਂ ਖਤਮ ਹੁੰਦੀ। ਸੋ ਇਹ ਜਵਾਨ ਹੀ ਹੈ, ਇਹਨੇ ਜੋਤ 'ਚ ਰਲਣਾ ਸੀ, ਪਰਮੇਸ਼ਰ ਨਾਲ ਇੱਕ ਮਿੱਕ ਹੋਣਾ ਸੀ। ਜਦੋਂ ਵੱਡੇ ਨਾਲ ਮਿਲ ਜਾਂਗੇ, ਜੇ ਮਨ ਨੂੰ ਦੋਸਤ ਬਣਾ ਲਿਆ, ਕਿਸੇ ਦੋਸਤ ਦੀ ਲੋੜ ਨਹੀਂ। ਜੇ ਮਨ ਨੂੰ ਦੁਸ਼ਮਣ ਬਣਾ ਲਿਆ, ਦੁਸ਼ਮਣ ਲੱਭਣ ਦੀ ਲੋੜ ਨਹੀਂ। ਸੋ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ ਜੀ। ਘਰੋਂ ਹੀ ਸਭ ਕੁਝ ਮਿਲੇਗਾ ਜੀ।
ਇਹ ਭੋਜਨ, ਇਹ ਕੁਛ ਚੀਜ਼ਾਂ ਬਾਹਰ ਪ੍ਰਾਪਤ ਹੋਣਗੀਆਂ, ਸੁੱਖ, ਸ਼ਾਂਤੀ, ਆਨੰਦ, ਖੇੜਾ, ਅੰਮ੍ਰਿਤ ਸਭ ਕੁਛ ਅੰਦਰੋਂ ਹੀ ਪ੍ਰਾਪਤ ਹੋਏਗਾ ਜੀ। ਜਿਵੇਂ ਰਿਜ਼ਕ ਵਾਸਤੇ ਬਾਹਰ ਜਾਣਾ ਪਏਗਾ, ਜਿੱਥੇ ਚੁੰਝ ਦਿੱਤੀ ਹੈ ਉੱਥੇ ਸਾਨੂੰ ਰਿਜ਼ਕ ਵੀ ਦਿੱਤਾ ਹੈ। ਅਸੀਂ ਹੈ ਪਸ਼ੂ ਹੀ ਹਾਂ, ਬਿਨ ਸਮਝ ਤੋਂ ਪਸ਼ੂ ਹਾਂ ਜੀ। ਮਨੁੱਖ ਤਾਂ ਹਾਂ ਜੇ ਇਹ ਮਨ ਦੀ ਤਾਕਤ ਨੂੰ ਸਮਝਾਂਗੇ, ਆਪਣੇ ਆਪ ਨੂੰ ਸਮਝਾਂਗੇ, ਗੁਰੂ ਗੁਰੂ ਦੀ ਰਮਜ ਸਮਝਾਂਗੇ, ਗੁਰੂ ਦੇ ਸਿੱਖਿਆ ਲੈਣ ਵਾਲੇ ਵਿਰਲੇ ਹਨ। ਅਸੀਂ ਸਿੱਖ ਹਾਂ, ਸਿੱਖ ਹਾਂ, ਰੋਜ਼ ਕੁਛ ਨਾ ਕੁਛ ਸਿੱਖਦੇ ਰਹਿਣਾ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ, ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇ ਫਤਿਹ।